ਮੈਂ ਸਭ ਦਾ ਸਵਾਗਤ ਕਰਦੀ ਹਾਂ ਜੀ RIAR FOOD ਚੈਨਲ ਦੇ ਉੱਤੇ। ਮੈਂ ਤੁਹਾਨੂੰ ਅੱਜ ਇੱਕ ਇਹੋ ਜਿਹੀ ਚਟਨੀ ਬਣਾਉਣੀ ਦੱਸਾਂਗੀ ਜੋ ਕਿ ਨਾ ਪਕੌੜਿਆਂ ਨਾਲ ਖਾਧੀ ਜਾ ਸਕਦੀ ਆ, ਚਿਪਸਾਂ ਨਾਲ ਖਾਧੀ ਜਾ ਸਕਦੀ ਆ, ਰੋਟੀ ਨਾਲ ਖਾਧੀ ਜਾ ਸਕਦੀ ਆ। ਇੱਕ ਬਹੁਤ ਹੀ ਵਧੀਆ ਹੈਲਦੀ ਚਟਣੀ, ਬਹੁਤ ਸਵਾਦ ਅਤੇ ਟੇਸਟੀ ਬਣੇਗੀ। ਆਹ ਦੇਖੋ, ਇੱਕ ਨਵੇਂ ਤਰੀਕੇ ਦੀ ਆਪਾਂ ਅੱਜ ਚਟਨੀ ਬਣਾਉਂਦੇ ਹਾਂ। ਚਟਣੀ ਵਾਸਤੇ ਆ ਦੇਖੋ, ਮੈਂ ਮੂਲੀਆਂ ਦੇ ਲਿਆਂਦੀਆਂ ਸੀਗੀਆਂ ਪਹਿਲਾਂ ਬਾਜ਼ਾਰੋਂ ਅਤੇ ਮੂਲੀਆਂ ਤੇ ਮੈਂ ਵਰਤ ਲਈਆਂ ਅਤੇ ਆਹ ਜਿਹੜੇ ਪੱਤਰ ਹੈ ਨਾ, ਇਹ ਮੇਰੇ ਕੋਲ ਬਚ ਗਏ ਸੀ ਅਤੇ ਮੈਂ ਆਖਿਆ ਕਿਉਂ ਨਾ ਇਹਦੀ ਚਟਣੀ ਬਣਾਈ ਜਾਵੇ। ਇਹ ਬਹੁਤ ਹੀ ਵਧੀਆ ਵਰਤੋਂ 'ਚ ਆ ਜਾਂਦੀ ਚਟਣੀ, ਤਿੰਨ ਚਾਰ ਦਿਨ ਪੰਜ ਦਿਨ ਇਹ ਖਰਾਬ ਨਹੀਂ ਹੁੰਦੀ। ਇਹ ਮੂਲੀਆਂ ਦੇ ਪੱਤਰ ਮੈਂ ਧੋ ਬਣਾ ਕੇ ਸਾਫ਼ ਕਰ ਲਏ ਸੀ। ਹੁਣ ਮੈਂ ਇਹਨਾਂ ਨੂੰ ਬਰੀਕ ਬਰੀਕ ਇੱਦਾਂ ਕੱਟ ਕੇ ਅਤੇ ਮਿਕਸੀ ਦੇ ਜੱਗ ਵਿੱਚ ਪਾਵਾਂਗੀ। ਅਤੇ ਇਹ ਜਿਹੜੀ ਚਟਣੀ ਆ, ਇਹ ਹਾਜ਼ਮੇਦਾਰ ਵੀ ਹੁੰਦੀ ਆ, ਪਹਿਲੀ ਗੱਲ ਹੀ ਇਹ ਆ। ਅਤੇ ਦੂਜੀ ਗੱਲ, ਇਹ ਅੱਖਾਂ ਵਾਸਤੇ ਵੀ ਹਰੀਆਂ ਚੀਜ਼ਾਂ ਤੁਹਾਨੂੰ ਪਤਾ ਹੀ ਆ, ਹਰੀਆਂ ਸਬਜ਼ੀਆਂ ਅੱਖਾਂ ਵਾਸਤੇ, ਨਿਗਾਹ ਵਾਸਤੇ ਬਹੁਤ ਹੀ ਵਧੀਆ ਹੁੰਦੀਆਂ ਨੇ ਅਤੇ ਆਪਣੇ ਲੀਵਰ ਵਾਸਤੇ ਵੀ ਇਹ ਹਰੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਵਧੀਆ ਹੁੰਦੀਆਂ ਨੇ। ਇਹ ਸਬਜ਼ੀਆਂ ਜਿਹੜੀਆਂ ਹਰੀਆਂ ਹੁੰਦੀਆਂ ਨੇ ਨਾ, ਇਹ ਲੀਵਰ ਵਾਸਤੇ ਬਹੁਤ ਵਧੀਆ ਹੁੰਦੀਆਂ ਨੇ। ਰੋਟੀ ਪਾਚਨ ਸ਼ਕਤੀ ਜਿਹੜੀ ਆ ਨਾ, ਰੋਟੀ ਜਿਹੜੀ ਆ ਜਦੋਂ ਅਸੀਂ ਖਾ ਲੈਂਦੇ ਹਾਂ ਤਾਂ ਪਾਚਨ ਸ਼ਕਤੀ ਨੂੰ ਬਹੁਤ ਵਧਾਉਂਦੀਆਂ ਨੇ ਇਹੋ ਜਿਹੀਆਂ ਚੀਜ਼ਾਂ। ਉੱਦਾਂ ਵੀ ਆਪਾਂ ਰੰਗ ਬਰੰਗੇ ਅਚਾਰ ਲੈ ਕੇ ਖਾਂਦੇ ਹਾਂ, ਉਹਨਾਂ ਨਾਲੋਂ ਇਹ ਚਟਣੀਆਂ ਜਿਹੜੀਆਂ ਨੇ ਇਹ ਬਹੁਤ ਹੀ ਵਧੀਆ ਹੁੰਦੀਆਂ ਨੇ। ਤਾਜ਼ੀਆਂ ਇੱਦਾਂ ਬਣਾ ਲਏ ਬਣਾ ਲਓ, ਖਾ ਸਕਦੇ ਆ, ਦੋ ਚਾਰ ਦਿਨ ਆਪਾਂ ਰੱਖ ਵੀ ਸਕਦੇ ਹਾਂ, ਕਿਉਂਕਿ ਜਲਦੀ ਇਹ ਖਰਾਬ ਨਹੀਂ ਹੁੰਦੀਆਂ। ਐਸੇ ਤਰ੍ਹਾਂ ਦੇਖੋ, ਮੈਂ ਪੱਤਰ ਕੱਟ ਕੇ ਮਿਕਸੀ ਦੇ ਜੱਗ ਵਿੱਚ ਪਾਤੇ ਆ। ਅਤੇ ਮਿਰਚਾਂ ਤੁਸੀਂ ਆਪਣੇ ਸਵਾਦ ਅਨੁਸਾਰ ਪਾਉਣੀਆਂ ਨੇ। ਮੈਂ ਤਿੰਨ ਮਿਰਚਾਂ ਪਾ ਰਹੀ ਹਾਂ, ਇੱਕ ਤਾਂ ਮੈਂ ਲਾਲ ਮਿਰਚ ਪਾਈ ਸੁੱਕੀ ਹੋਈ, ਦੋ ਮੈਂ ਹਰੀਆਂ ਮਿਰਚਾਂ ਪਾਤੀਆਂ ਨੇ। ਅਤੇ ਇਹ ਮੈਂ ਦੋ ਲਸਣ ਦੀਆਂ ਗੰਢੀਆਂ ਪਾ ਰਹੀ ਹਾਂ। ਤੁਸੀਂ ਖਾਂਦੇ ਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਅਦਰਕ ਦੀ ਗੰਢੀ ਵੀ ਪਾ ਸਕਦੇ ਜੇ। ਅਤੇ ਆਹ ਦੇਖੋ, ਸੋ ਆਪਣਾ ਜਿਹੜਾ ਧਨੀਆ ਆ ਤਾਜ਼ਾ ਆ, ਕੂਲਾ ਕੂਲਾ ਧਨੀਆ ਲਿਆਂਦਾ ਹੈ ਹੁਣੇ ਤੋੜ ਕੇ, ਅਤੇ ਇਹ ਵੀ ਆਪਾਂ ਵਿੱਚ ਪਾਵਾਂਗੇ। ਇਹਦੇ ਨਾਲ ਇਹਦਾ ਟੇਸਟ ਇੰਨਾ ਕੁ ਵੱਧ ਜਾਣਾ ਹੈ ਕਿ ਬਹੁਤ ਜ਼ਿਆਦਾ। ਅਤੇ ਇਹੋ ਜਿਹੀ ਚਟਨੀ ਪਕੌੜਿਆਂ ਦੇ ਨਾਲ ਜਾਂ ਸਮੋਸਿਆਂ ਦੇ ਨਾਲ ਜਾਂ ਆਪਾਂ ਜਿਹੜੀ ਚੀਜ਼ ਕੋਈ ਜਿੱਦਾਂ ਆਲੂਆਂ ਦੇ ਬਣਾ ਲੈਂਦੇ ਹਾਂ ਕਿਸੇ ਟਾਈਮ ਚਿਪਸ ਵਗੈਰਾ, ਅਤੇ ਬਹੁਤ ਪਿਆਰੀ ਲੱਗਦੀ ਆ ਅਤੇ ਬਹੁਤ ਸਵਾਦ ਵੀ ਲੱਗਦੀ ਆ। ਇਹ ਹੁਣ ਇਮਲੀ ਆ, ਇਮਲੀ ਨੂੰ ਮੈਂ ਭਿਓਇਆ ਹੋਇਆ ਸੀਗਾ ਪਹਿਲਾਂ ਦਾ ਹੀ। ਇਹ ਇਮਲੀ ਜਿਹੜੀ ਆ, ਇਹਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਇਹਨੂੰ ਮਲ ਲਵਾਂਗੇ। ਇਹਦਾ ਜਿਹੜਾ ਪਾਣੀ ਆ, ਪਲਪ ਇਹਦਾ ਅਲੱਗ ਕਰ ਲਵਾਂਗੇ ਅਤੇ ਗਿੜਕਾਂ ਇਹਦੀਆਂ ਜਿਹੜੀਆਂ ਉਹ ਆਪਾਂ ਨਹੀਂ ਕੰਮ ਦੀਆਂ ਸਾਡੇ। ਇਹ ਦੇਖੋ, ਪਾਣੀ ਜਿਹੜਾ ਆ ਅਲੱਗ ਹੋ ਗਿਆ ਆ, ਇਹੋ ਹੀ ਸਾਨੂੰ ਚਾਹੀਦਾ ਹੈ। ਅਤੇ ਇਹ ਦੋ ਗਿੜਕਾਂ ਵਿੱਚ ਡਿੱਗ ਪਈਆਂ ਨੇ, ਆਪਾਂ ਕੱਢ ਲਵਾਂਗੇ। ਅਤੇ ਇਸ ਤਰ੍ਹਾਂ ਕਰਕੇ ਤੇ ਇਹ ਜਿਹੜੀ ਚਟਨੀ ਬਣੇਗੀ ਇੰਨੀ ਵਧੀਆ ਬਣੇਗੀ ਨਾ, ਬਹੁਤ ਹੀ ਵਧੀਆ ਚਟਨੀ ਜਿਹੜੀ ਤਿਆਰ ਹੋਣੀ ਆ।
ਸੁੱਕੇ ਆਲੂ ਜਿੱਦਾਂ ਆਪਾਂ ਕਿਸੇ ਟਾਈਮ ਜੀਰੇ ਵਾਲੇ ਬਣਾਉਂਦੇ ਹਾਂ ਅਤੇ ਨਾਲ ਇਹ ਚਟਨੀ ਬਣੀ ਹੁੰਦੀ ਹੈ, ਜੇ ਹੋਏ ਤਾਂ ਬਹੁਤ ਹੀ ਆਨੰਦ ਆ ਜਾਂਦਾ, ਰੋਟੀ ਖਾਣ ਦਾ ਮਜ਼ਾ ਹੀ ਆ ਜਾਂਦਾ। ਇੱਕ ਜਿਹੜੀਆਂ ਮੂਲੀਆਂ ਦੇ ਪੱਤਰ ਹੁੰਦੇ ਆ, ਹਾਜ਼ਮੇਦਾਰ ਹੁੰਦੇ ਆ, ਧਨੀਆ ਵੀ ਹਾਜ਼ਮੇਦਾਰ ਹੁੰਦਾ। ਅਤੇ ਬਾਕੀ ਚੀਜ਼ਾਂ ਅਸੀਂ ਜਿਹੜੀਆਂ ਪਾਉਣੀਆਂ ਨੇ, ਨਮਕ ਪਾ ਦੇਣ ਲੱਗੇ ਆ ਸਫੇਦ ਵਾਲਾ ਥੋੜ੍ਹਾ ਜਿਹਾ, ਇਮਲੀ ਦਾ ਪਾਣੀ ਪਾ ਤਾ ਏ। ਅਤੇ ਇਹਦੇ ਵਿੱਚ ਅਸੀਂ ਹੋਰ ਜਿਹੜੀਆਂ ਮਸਾਲੇ ਜਿਹੜੇ ਪੈਣੇ ਆਪਾਂ ਉਹ ਵੀ ਪਾ ਦਾਂਗੇ ਜਿੰਨੇ ਪੈਣੇ ਆ। ਇਹ ਕਾਲਾ ਨਮਕ ਵੀ ਪਾ ਤਾ ਏ। ਦੇਖੋ, ਸਵਾਦ ਅਨੁਸਾਰ ਨਮਕ ਪਾਉਣਾ ਤੁਸੀਂ, ਜਿੰਨਾ ਚਾਹੀਦਾ ਉਨਾ ਹੀ, ਜਿੰਨਾ ਖਾ ਸਕਦੇ ਜੇ। ਇਹ ਜਿਹੜੀਆਂ ਚਟਣੀਆਂ ਦੀਆਂ ਵੀਡੀਓ, ਸਬਜ਼ੀਆਂ ਦੀਆਂ ਵੀਡੀਓ, ਇਹ ਤੁਹਾਨੂੰ ਪਤਾ RIAR FOOD ਚੈਨਲ ਦੇ ਉੱਤੇ ਹੁੰਦੀਆਂ ਨੇ। ਬੜੀਆਂ ਵੀਡੀਓ ਹੁੰਦੀਆਂ ਆ, ਵਧੀਆ ਵਧੀਆ ਹੈਲਦੀ ਹੈਲਦੀ ਵੀਡੀਓ ਜਿਹੜੀਆਂ ਬਣਦੀਆਂ ਨੇ ਸਬਜ਼ੀਆਂ ਵਗੈਰਾ, ਉਹਨਾਂ ਦੀਆਂ ਵੀਡੀਓ ਪਈਆਂ ਹੋਈਆਂ ਨੇ। ਤੁਸੀਂ ਦੇਖਿਆ ਕਰੋ ਸਬਸਕ੍ਰਾਈਬ ਕਰਕੇ, RIAR FOOD ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਦੇਖਿਆ ਕਰੋ। ਅਤੇ ਇਹ ਚੈਨਲ ਜਿਹੜਾ ਆ ਬਹੁਤ ਹੀ ਵਧੀਆ ਆ ਅਤੇ ਤੁਸੀਂ ਦੇਖਿਆ ਕਰੋ, ਇਹਦੀਆਂ ਵੀਡੀਓ ਦੇਖਿਆ ਕਰੋ, ਬਹੁਤ ਕੰਮ ਦੀਆਂ ਵੀਡੀਓ ਨੇ। ਕਿਉਂਕਿ ਸਿਹਤ ਨਾਲ, ਸਿਹਤ ਜਿਹੜੀ ਆ ਉਹਦੇ ਨਾਲੋਂ ਤਾਂ ਕੋਈ ਚੰਗੀ ਚੀਜ਼ ਤੁਹਾਨੂੰ ਪਤਾ ਹੁੰਦੀ ਨਹੀਂ ਆ। ਸਿਹਤ ਸਭ ਤੋਂ ਵਧੀਆ ਆ ਅਤੇ ਉਹਨੂੰ ਰੱਖਣਾ ਵੀ ਸਾਡਾ ਫਰਜ਼ ਬਣਦਾ ਵਧੀਆ। ਅਤੇ ਇਹ ਜਿਹੜੀ ਆ, ਇਹ ਚਟਣੀਆਂ ਜਿਹੜੀਆਂ ਨੇ, ਇਹ ਆਪਾਂ ਦੇ ਜ਼ਿਆਦਾ ਸਟਰੋਂਗ ਨਹੀਂ ਕੀਤੀ। ਤੁਸੀਂ ਦੇਖੋ, ਇਹਦੇ ਵਿੱਚ ਜਿੰਨੀ ਵੀ ਚੀਜ਼ ਪਈ ਆ ਬਹੁਤ ਵਧੀਆ ਪਈ ਆ। ਗਰਮੀਆਂ ਦਾ ਮੌਸਮ ਆ, ਗਰਮੀ ਆ ਹੀ ਗਈ ਹੈ ਤਕਰੀਬਨ ਹੀ, ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਇਹ ਬਹੁਤ ਵਧੀਆ ਰਹਿੰਦੀਆਂ ਨੇ। ਇੱਦਾਂ ਹੀ ਆਪਾਂ ਇਹਨੂੰ ਘੋਟ ਲਵਾਂਗੇ, ਜਦ ਤੱਕ ਇਹ ਬਰੀਕ ਨਹੀਂ ਹੁੰਦੀ ਉਨੀ ਦੇਰ ਤੱਕ ਅਸੀਂ ਇਹਨੂੰ ਬੰਦ ਨਹੀਂ ਕਰਨਾ ਮਿਕਸੀ ਨੂੰ, ਕਿਉਂਕਿ ਇਹ ਬਹੁਤ ਬਰੀਕ ਕਰਨੀ ਆ ਅਸੀਂ ਇਹ ਚਟਨੀ। ਇਹ ਥੋੜ੍ਹੇ ਜਿਹੇ ਆਰਾਮ ਨਾਲ ਬਰੀਕ ਹੁੰਦੀ ਆ, ਕਿਉਂਕਿ ਪਾ ਥੋੜ੍ਹਾ ਜਿਹਾ ਇਹਦੇ 'ਚ ਪਾਣੀ ਪਿਆ, ਥੋੜ੍ਹਾ ਜਿਹਾ ਦੋ ਚਾਰ ਚਮਚੇ, ਅਤੇ ਇਸ ਕਰਕੇ ਇਹ ਜਿਹੜੀ ਚਟਨੀ ਹੈ ਇਹ ਬਰੀਕ ਹੁੰਦਿਆਂ ਟਾਈਮ 'ਤੇ ਲਏਗੀ। ਅਤੇ ਹੁਣ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਚਟਣੀਆਂ ਦੀਆਂ ਵੀਡੀਓ ਮੇਰੇ ਕੋਲ ਪਹਿਲੀਆਂ ਵੀ ਬਹੁਤ ਪਈਆਂ ਹੋਈਆਂ ਵਾ। ਅਤੇ ਇਹਦੇ ਵਿੱਚ ਇਮਲੀ ਦੀ ਜਗ੍ਹਾ ਅਸੀਂ ਅਨਾਰਦਾਨਾ ਵੀ ਪਾ ਸਕਦੇ ਹਾਂ। ਇੱਕ ਗੱਲ ਆ, ਅਨਾਰਦਾਨਾ ਵੀ ਠੰਡਾ ਹੁੰਦਾ, ਇਮਲੀ ਵੀ ਬਹੁਤ ਠੰਡੀ ਹੁੰਦੀ ਹੈ। ਬਾਕੀ ਜੇ ਤੁਸੀਂ ਕਹੋ ਆਮਚੂਰਾ, ਤਾਂ ਆਮਚੂਰਾ ਇਹਦੀ ਬਰਾਬਰ 'ਤੇ ਨਹੀਂ ਹੈ, ਕਿਉਂਕਿ ਆਮਚੂਰਾ ਜਿਹੜਾ ਹੁੰਦਾ ਅੰਬ ਗਰਮ ਹੁੰਦਾ ਏ, ਅਤੇ ਅੰਬ ਦਾ ਪਤਾ ਹੀ ਅੰਬ ਚੂਰਾ ਉਹ ਅੰਬ ਤੋਂ ਹੀ ਬਣਦਾ। ਉਹ ਚਟਣੀਆਂ ਦੇ ਵਿੱਚ ਇੰਨਾ ਹ ਮਤਲਬ ਵਧੀਆ ਨਹੀਂ ਲੱਗਦਾ ਜਿੰਨੀਆਂ ਕਿ ਇਮਲੀ ਅਤੇ ਅਨਾਰਦਾਨਾ, ਇਹ ਦੋਵਾਂ ਚੀਜ਼ਾਂ ਦੀ ਜਿਹੜੀ ਚਟਣੀ ਹੁੰਦੀ ਹੈ ਨਾ, ਇਹ ਬਹੁਤ ਹਾਜ਼ਮੇਦਾਰ ਬਣਦੀ ਆ, ਬਹੁਤ ਹੀ ਵਧੀਆ ਚੀਜ਼ ਬਣਦੀ ਆ ਗਰਮੀਆਂ ਵਾਸਤੇ ਜ਼ਿਆਦਾਤਰ। ਅਤੇ ਹੁਣ ਇਹ ਚਟਣੀ ਜਿਹੜੀ ਆ ਬਰੀਕ ਹੋ ਰਹੀ ਆ, ਅਤੇ ਇਹਨਾਂ ਨੂੰ ਆਪਾਂ ਬਰੀਕ ਕਰਾਂਗੇ ਚਟਣੀ ਨੂੰ। ਅਤੇ ਦੇਖੋ ਕਿੰਨੀ ਸੋਹਣੀ ਹੋ ਗਈ ਆ।
ਤੇ ਇਹ ਚਟਨੀ ਜਿਹੜੀ ਆ, ਇਹਨੂੰ ਕੱਢਾਂਗੇ ਕੌਲੀ ਦੇ ਵਿੱਚ। ਦੇਖੋ ਕਿੰਨੀ ਸੋਹਣੀ ਚਟਨੀ ਹੋ ਗਈ ਆ। ਉਹ ਸਾਬਤ ਧਨੀਆ ਪਾਇਆ ਸੀ ਨਾ, ਇਸ ਕਰਕੇ ਲੱਗ ਰਿਹਾ ਕਿ ਇਹ ਮੋਟੀ ਹੈ, ਪਰ ਇਹ ਮੋਟੀ ਨਹੀਂ ਹੈ, ਇਹ ਬਰੀਕ ਹੋ ਗਈ ਹੈ ਬਿਲਕੁਲ। ਇਹ ਦੂਰੋਂ ਲੱਗ ਰਹੀ ਹੈ ਇਸ ਤਰ੍ਹਾਂ। ਆਹ ਦੇਖੋ ਕਿੰਨੀ ਆਹ ਦੇਖੋ ਕਿੰਨੀ ਬਰੀਕ ਹੋ ਗਈ ਹੈ। ਤੇ ਬਹੁਤ ਹੀ ਟੇਸਟੀ ਤੇ ਬਹੁਤ ਵਧੀਆ ਬਣੀ ਆ। ਤੇ ਮੈਨੂੰ ਉਮੀਦ ਆ ਕਿ ਇਹ ਜਿਹੜੀ ਵੀਡੀਓ ਤੁਹਾਡੇ ਜ਼ਰੂਰ ਪਸੰਦ ਆਏਗੀ, ਕਿਉਂਕਿ ਆਪਾਂ ਚੀਜ਼ਾਂ ਦੇ ਘਰ ਤਲ ਕੇ ਵੀ ਬਣਾਉਂਦੇ ਰਹਿੰਦੇ ਆ ਤੇ ਸੁੱਕੀਆਂ ਸਬਜ਼ੀਆਂ ਵੀ ਬਣਾਉਂਦੇ ਰਹਿੰਦੇ ਆ। ਜੇ ਆਪਾਂ ਸੁੱਕੀ ਸਬਜ਼ੀ ਕੋਈ ਬਣਾਉਂਦੇ ਹਾਂ ਤੇ ਇਹੋ ਜਿਹੀ ਚਟਨੀ ਨਾਲ ਲੈਂਦੇ ਹਾਂ ਤੇ ਬਹੁਤ ਹੀ ਨਾ ਸਵਾਦ ਟੇਸਟੀ ਆ ਜਾਂਦਾ, ਸਵਾਦ ਰੋਟੀ ਦਾ ਵੱਧ ਜਾਂਦਾ। ਤੇ ਆਹ ਦੇਖੋ, ਤੇ ਬਹੁਤ ਹੀ ਮਜ਼ੇਦਾਰ ਚਟਨੀ ਬਣੀ ਆ ਇਹ। ਆਹ ਦੇਖੋ, ਫਸਟ ਕਲਾਸ ਚੀਜ਼ ਬਣੀ ਆ। ਤੇ ਮੈਨੂੰ ਉਮੀਦ ਆ ਕਿ ਇਹੋ ਜਿਹੀਆਂ ਜਿਹੜੀਆਂ ਵੀਡੀਓ ਆ ਤੁਹਾਨੂੰ ਬਹੁਤ ਚੰਗੀਆਂ ਲੱਗਦੀਆਂ, ਤੁਸੀਂ ਵੇਖੋ, ਵੇਖਿਆ ਕਰੋ, ਜ਼ਰੂਰ ਵੇਖਿਆ ਕਰੋ ਤੇ ਲਾਈਕ ਸ਼ੇਅਰ ਵੀ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਉਹ ਮੇਰੇ ਭੈਣ ਭਰਾ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰਨ। ਮੇਰਾ ਚੈਨਲ ਬਹੁਤ ਹੌਲੀ ਹੌਲੀ ਵੱਧ ਰਿਹਾ ਏ ਤੇ ਬਹੁਤ ਅੱਗੇ ਜਾ ਰਿਹਾ ਏ, ਪਰ ਇਹ ਆ ਕਿ ਵੀਡੀਓ ਵੀ ਬੜੀਆਂ ਵਧੀਆ ਹੁੰਦੀਆਂ ਨੇ। ਇਹ ਜਿਹੜਾ ਜਿਹੜੀ ਚੀਜ਼ ਹੌਲੀ ਹੌਲੀ ਵੱਧਦੀ ਹੈ ਨਾ, ਉਹ ਹੁੰਦੀ ਬੜੀ ਵਧੀਆ ਹੈ। ਉਹ ਸਿਦਕ ਸੰਤੋਖ ਨਾਲ ਵਧੀ ਹੁੰਦੀ ਹੈ, ਸਿਦਕ ਹੁੰਦਾ ਉਹਦੇ 'ਚ ਅਤੇ ਬਹੁਤ ਵਧੀਆ ਲੱਗਦੀ ਹੈ। ਅਤੇ ਇਹ ਚੀਜ਼ ਆ ਕਿ ਚੈਨਲ ਮੇਰਾ ਜਿਹੜਾ ਵੇਖਦੇ ਆ, ਬਹੁਤ ਵਧੀਆ ਹੌਲੀ ਹੌਲੀ ਵੱਧ ਰਿਹਾ ਹੈ, ਪਰ ਇਹ ਆ ਕਿ ਹੈ ਬਹੁਤ ਵਧੀਆ ਹੈ। ਸਾਰੀਆਂ ਚੀਜ਼ਾਂ ਜਿੰਨੀਆਂ ਮੈਂ ਵੀਡੀਓ ਪਾਈਆਂ ਹੋਈਆਂ ਹੈ, ਬਹੁਤ ਵਧੀਆ ਨੇ ਸਾਰੀਆਂ ਹੀ, ਤਰੀਕੇ ਨਾਲ ਚੀਜ਼ਾਂ ਬਣਾਈਆਂ ਹੋਈਆਂ ਸਾਰੀਆਂ ਹੀ। ਤੇ ਇੱਦਾਂ ਤੁਸੀਂ ਵੀ ਬਣਾਇਆ ਕਰੋ ਤੇ RIAR FOOD ਚੈਨਲ ਨੂੰ ਯਾਦ ਰੱਖਿਆ ਕਰੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ ਗੁੱਡ ਬਾਏ।